ਭਾਈ ਸਾਹਿਬ ਭਾਈ ਰੰਧੀਰ ਸਿੰਘ ਜੀ ਜਿਹੜੇ ਮਹਾਂਪੁਰਖ ਹੋਏ ਨੇ, ਬੜੇ ਨਾਮ ਰਸੀਏ, ਅਖੰਡ ਕੀਰਤਨੀ ਜਥੇ ਦੇ ਮੋਢੀ ਹੋਏ ਆ।
ਹਾਂਜੀ। ਜਥੇ ਵਿੱਚ। ਹਾਂਜੀ।
ਉਹਨਾਂ ਦਾ ਇਹਨਾਂ ਦੇ ਘਰ ਇੱਕ ਵਾਰੀ ਆਉਣ ਹੋਇਆ ਤੇ ਇਹਨਾਂ ਦੇ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਾਇਆ, ਉਹ ਵੀ ਆਏ, ਉਹਨਾਂ ਦੇ ਨਾਲ ਜਥਾ ਆਇਆ।
ਠੀਕ ਹੈ।
ਇਹ ਛੋਟੀ ਜਿਹੀ ਉਮਰ ਦੇ ਵਿੱਚ ਬੈਠੇ, ਉਹ ਪ੍ਰਸ਼ਾਦਾ ਛਕਦੇ ਸੀ, ਇੱਕ ਸਾਈਡ ਤੇ ਜਿਵੇਂ ਬੱਚਾ ਬੈਠ ਜਾਂਦਾ ਬੈਠੇ ਸੀ, ਇਹ ਆਪਣੀ ਮਸਤੀ 'ਚ ਐਂ ਝੂਮਦੇ ਸੀ। ਉਹ ਇਹਨਾਂ ਦੇ ਪਿਤਾ ਜੀ ਨੂੰ ਕਹਿਣ ਲੱਗੇ, ਕਰਤਾਰ ਸਿਆਂ, ਉਹ ਬੱਚਾ ਕਿਹਦਾ? ਕਹਿੰਦੇ ਜੀ ਆਪਣਾ ਭਚੰਗੀ ਹੈ।
ਬਾਬਾ waryam singh ji ਬਾਰੇ।
ਹਾਂਜੀ।
ਅੱਛਾ ਜੀ।
ਭਾਈ ਸਾਹਿਬ ਭਾਈ ਰਣਧੀਰ ਸਿੰਘ ਕਹਿੰਦੇ ਇਹਨੂੰ ਮੇਰੇ ਕੋਲ ਲੈ ਕੇ ਆਓ।
ਅੱਛਾ ਜੀ।
ਇਹਨੂੰ ਫੜ ਕੇ ਬਾਂਹ ਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੇ ਕੋਲ ਲੈ ਗਏ, ਉਹਨਾਂ ਨੇ ਗੋਦੀ 'ਚ ਬਿਠਾਇਆ। ਕਹਿੰਦੇ ਕਾਕਾ ਇਹ ਦੱਸ ਵੀ ਤੂੰ ਆਇਆ ਕਿਉਂ ਝੂਮਦਾ? ਕਹਿਣ ਲੱਗੇ ਜੀ ਮੈਨੂੰ ਬੜਾ ਆਨੰਦ ਆ ਰਿਹਾ ਤੇ ਮੈਨੂੰ ਸ਼ਬਦ ਸੁਣ ਰਿਹਾ।
ਵਾਹ।
ਹੈਰਾਨ ਰਹਿ ਗਏ ਵੀ ਸ਼ਬਦ ਇਸ ਬੱਚੇ ਨੂੰ ਕੋਈ ਸ਼ਬਦ ਹੋ ਤਾਂ ਰਿਹਾ ਨਹੀਂ।
ਹਾਂਜੀ।
ਉਹ ਕਹਿਣ ਲੱਗੇ ਤੈਨੂੰ ਕਿਹੜਾ ਸ਼ਬਦ ਸੁਣਦਾ?
ਅੱਛਾ, ਬਿਨਾਂ ਕੀਰਤਨ ਤੋਂ।
ਹਾਂਜੀ ਹਾਂਜੀ। ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮਨ ਬੈਰਾਗ ਪਿਆ ਦਰਸ਼ਨ ਦੇਖਣੇ ਕਾ ਚਾਉ, ਇਹ ਸ਼ਬਦ ਮੇਰੇ ਅੰਦਰ ਚੱਲ ਰਿਹਾ।
ਦੇਖਣਾ ਕੱਚਾ। ਅੱਛਾ ਜੀ।
ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਇਹਨਾਂ ਦੇ ਪਿਤਾ ਨੂੰ ਕਹਿਣ ਲੱਗੇ, ਗੁਰਮੁਖ ਪਿਆਰਿਓ, ਇਹ ਅਗੰਮੀ ਰੂਹ ਤੁਹਾਡੇ ਘਰ ਆਈ ਹੈ, ਦੇਖੋ ਇਹਨੂੰ ਅਨਹਦ ਸ਼ਬਦ ਹੁਣੀ ਸੁਣ ਰਿਹਾ।
ਸੁਣ ਰਿਹਾ।
ਇਹ ਦੁਨੀਆ 'ਚ ਤਾਰਕ ਬਣ ਕੇ ਆਇਆ, ਇਹਦੀ ਜਨਮਾਂ ਜਨਮਾਂਤਰਾਂ ਦੀ ਕਮਾਈ ਹੈ। ਇਹ ਤੁਹਾਡੇ ਨਗਰ ਨੂੰ, ਤੁਹਾਡੇ ਖਾਨਦਾਨ ਨੂੰ ਰੋਸ਼ਨ ਕਰੇਗਾ ਔਰ ਦੁਨੀਆ ਵਿੱਚ ਨਾਮ ਦਾ ਦੀਵਾ ਲੈ ਕੇ ਜਗ੍ਹਾ ਜਗ੍ਹਾ ਘੁੰਮ ਕੇ ਨਾਮ ਦੀ ਜੋਤ ਜਗਾਏਗਾ।
ਉਦੋਂ ਬਾਬਾ ਜੀ ਦੀ ਕਿੰਨੀ ਉਮਰ ਹੋਊਗੀ
ਉਦੋਂ ਉਮਰ ਇਹਨਾਂ ਦੀ 4-5 ਸਾਲ ਦੀ ਹੋਏਗੀ ਜ਼ਿਆਦਾ ਜ਼ਿਆਦਾ।
ਜਦੋਂ ਬਾਬਾ ਰਣਧੀਰ ਸਿੰਘ ਜੀ ਮਹਾਂਪੁਰਸ਼ ਮਿਲੇ?
ਹਾਂਜੀ ਹਾਂਜੀ ਹਾਂਜੀ, ਛੋਟੀ ਉਮਰ ਦੀ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ।